ਰਾਤ ਨੂੰ ਬਾਰਾਂ ਵਜੇ ਕੁੜੀ ਨੂੰ ਡੰਗ ਹੋਇਆ ਜੀ। ਜਦੋਂ ਡੰਗ ਹੋਣ ਤੋਂ ਬਾਅਦ ਕੁਛ ਦਸ ਮਿੰਟ ਬਾਅਦ ਕੁੜੀ ਨੇ ਮਤਲਬ ਅ, ਆਪਣੇ ਪਿਤਾ ਜੀ ਨੂੰ ਬਾਹਰ ਆ ਕੇ ਦੱਸਿਆ। ਉਹਦੇ ਪਿਤਾ ਜੀ ਬਾਹਰ ਸੁੱਤੇ ਸੀਗੇ। ਜਦੋਂ ਉਹਦੇ ਪਿਤਾ ਜੀ ਨੇ ਅੰਦਰ ਜਾ ਕੇ ਦੇਖਿਆ ਤੇ ਸੱਪ ਜਿਹੜਾ ਉਹ ਬੈੱਡ ਦੇ ਉੱਤੇ ਲੰਮਾ ਪਿਆ ਸੀਗਾ। ਤੇ ਮੈਂ ਹੁਣ ਇਹੀ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅਸੀਂ ਪਿੰਡ ਕੋਲੋਂ ਜਿੰਨਾ ਸਾਡਾ ਸਹਿਯੋਗ ਬਣਿਆ, ਅਸੀਂ ਵੱਧ ਤੋਂ ਵੱਧ ਸਹਿਯੋਗ ਕੀਤਾ। ਸਾਰੇ ਪਿੰਡ ਨੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਪਿੰਡ ਦਾ, ਜਿਨ੍ਹਾਂ ਨੇ ਇੱਕਦਮ ਇੱਕ ਘੰਟੇ ਦੇ ਵਿੱਚ ਮੈਨੂੰ ਇੱਕ ਲੱਖ ਰੁਪਈਆ ਇਕੱਠਾ ਕੀਤਾ ਸੀ। ਮੈਂ ਸਾਰਿਆਂ ਵੀਰਾਂ ਨੂੰ, ਜਿੱਥੋਂ ਤੱਕ ਮੇਰੀ ਵੀਡੀਓ ਇਹ ਜਾਊਗੀ, ਸਾਰਿਆਂ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਬਹੁਤ ਜ਼ਿਆਦਾ ਗਰੀਬ ਬੰਦੇ ਹੈਗੇ ਆ ਵਿਚਾਰੇ, ਮਾਤੜ ਹੈਗੇ ਆ। ਜਦ ਕਿ ਜਦ ਤੋਂ ਇਹ ਵਾਰਦਾਤ ਹੋਈ ਤੇ ਅ, ਕੁੜੀ ਦੇ ਪਿਤਾ ਦੇ ਜੇਬ ਦੇ ਵਿੱਚੋਂ ਇੱਕ ਹਜ਼ਾਰ ਰੁਪਈਆ ਨਿਕਲਿਆ। ਜਦੋਂ ਅਸੀਂ ਮੈਨੂੰ ਪਤਾ ਲੱਗਿਆ ਕਿ ਇੱਦਾਂ ਦਾ ਗੱਲਬਾਤ ਹੋ ਗਈ ਹੈ, ਅਸੀਂ ਉਸੇ ਵੇਲੇ ਚਾਰ ਪੰਜ ਜਣੇ ਪਿੰਡ ਦੇ ਬੰਦੇ ਮੌਜੂਦਾ ਇਕੱਠੇ ਹੋ ਕੇ ਘਰ ਘਰ ਜਾ ਕੇ ਜਿੰਨੇ ਜਿੰਨੇ ਕਿਸੇ ਦਾ ਦਿਲ ਕੀਤਾ ਉਹਨੇ ਉਹਨੇ ਪੈਸੇ ਦਿੱਤੇ। ਅਸੀਂ ਇੱਕ ਲੱਖ ਰੁਪਈਆ at a time at the spot ਇੱਕ ਲੱਖ ਰੁਪਈਆ ਇਕੱਠਾ ਕੀਤਾ ਇੱਕ ਘੰਟੇ ਦੇ ਵਿੱਚ। ਤੇ ਮੈਂ ਹੁਣ ਸਾਰਿਆਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਕੁੜੀ ਇਸ ਵੇਲੇ hospital ਵਿੱਚ Hoshiarpur ਹੈਗੀ ਹੈ, ਕ੍ਰਿਸ਼ਨ hospital.
ਇਹ ਆਪਣੇ ਸਰਪੰਚ ਸਾਹਿਬ, ਇਸ ਵੇਲੇ ਕੁੜੀ ਦੀ ਹਾਲਾਤ ਕਿਸ ਤਰ੍ਹਾਂ ਦੇ ਆ?
ਇਸ ਵੇਲੇ ਕੁੜੀ ਦੇ ਹਾਲਾਤ ਜਿਹੜੇ ਵੀ ਪੱਚੀ ਤੋਂ ਤੀਹ ਪਰਸੈਂਟ ਕੁੜੀ ਹੁਣ ਠੀਕ ਹੋ ਗਈ ਹੈ ਔਰ ਸੱਤਰ ਪਰਸੈਂਟ ਕੁੜੀ ਜਿਹੜੀ ਹੈ, ਡਾਕਟਰ ਦਾ ਇਹੀ ਆਵਾਜ਼ ਹੈ ਕਿ ਕੁੜੀ ਨੂੰ ਥੋੜਾ ਟਾਈਮ ਲੱਗੂਗਾ ਔਰ ਥੋੜਾ ਪੈਸਾ ਜਿਹੜਾ ਜ਼ਿਆਦਾ ਲੱਗਣਾ ਵਾ। ਬੇਟੀ ਦੇ ਇਲਾਜ ਵਾਸਤੇ ਢਾਈ ਲੱਖ ਰੁਪਈਆ ਲੱਗ ਚੁੱਕਾ ਜੀ ਸਾਡੇ ਕੋਲੋਂ।
ਤਾਂ ਪਰਿਵਾਰ ਦੇ ਕੀ, ਜਿਹੜੇ ਕੁੜੀ ਦੇ ਫਾਦਰ ਸਾਹਿਬ ਹੈ, ਕੀ ਕੰਮ ਕਰਦੇ ਨੇ? ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਇਹਨਾਂ ਦਾ ਇੱਕ ਫਾਦਰ ਸਾਹਿਬ ਹੀ ਨੇ ਜੀ, ਬਾਕੀ ਬੱਚੇ ਨਿੱਕੇ ਹੈਗੇ ਆ। ਕੁੜੀ ਵੀ ਇਹ ਨਿੱਕੀ ਹੈ, ਬਾਈ ਕੁ ਸਾਲ ਦੀ ਕੁੜੀ ਹੈ, ਵੱਡੀ ਘਰ ਚ ਹੋਈ ਸੀਗੀ ਤੇ ਇਹਨੂੰ ਹੀ ਮਤਲਬ ਇਦਾਂ ਹੋ ਗਿਆ। ਤੇ ਜਿਹੜਾ ਇਹਨਾਂ ਦੇ ਫਾਦਰ ਸਾਹਿਬ ਹੈਗੇ ਆ, ਉਹ ਤਾਂ ਵਿਚਾਰੇ ਮਜ਼ਦੂਰੀ ਕਰਦੇ ਹੈਗੇ, ਦਿਹਾੜੀ ਧੱਪਾ ਲਾ ਕੇ ਗੁਜ਼ਾਰਾ ਕਰ ਰਹੇ ਆਪਣੇ ਪਰਿਵਾਰ ਦਾ।
ਤਾਂ ਹੁਣ ਤੁਸੀਂ ਜਿਹੜੇ ਸਾਡੇ ਬਹੁਤ ਐਨ ਆਰ I ਭਰਾ ਨੇ, ਬਹੁਤ ਸੱਜਣ ਦਾਨੀ ਨੇ, ਉਹਨਾਂ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਹੋ ਜੇਕਰ ਕਿਸੇ ਨੇ?
ਮੈਂ ਉਹਨਾਂ ਵੀਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਉਹ ਮੇਰਾ ਭਰਾ ਵੱਧ ਤੋਂ ਵੱਧ ਇਸ ਪਰਿਵਾਰ ਦਾ ਸਾਥ ਦੇਣ ਤੇ ਇਹ ਕੁੜੀ ਦਾ ਇਲਾਜ ਵਧੀਆ ਹੋ ਸਕੇ ਤੇ ਕੁੜੀ ਜਿਹੜੀ ਹੈ ਘਰ ਲਿਆਈ ਜਾਵੇ। ਡਾਕਟਰ ਨੇ ਤਾਂ ਇਹੀ ਕਿਹਾ ਕਿ ਦੋ ਮਹੀਨੇ ਲੱਗ ਜਾਣੇ ਆ ਇਸ ਕੁੜੀ ਨੂੰ ਅਹ ਮਤਲਬ ਰਿਕਵਰੀ ਹੋਣ ਨੂੰ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਘਰ ਦੇ ਹਾਲਾਤ ਅ, ਮਾੜੇ ਨੇ, ਔਰ ਤੁਸੀਂ ਤ- ਇਸ ਟਾਈਮ ਕਿੰਨਾ ਕੁ ਲੱਖ ਕਿੰਨਾ ਖਰਚਾ ਹੋ ਚੁੱਕਿਆ? ਖਰਚਾ ਕਿੰਨਾ ਆ ਚੁੱਕਾ ਇਸ ਟਾਈਮ ਤੱਕ?
ਇਸ ਟਾਈਮ ਤੱਕ ਢਾਈ ਲੱਖ ਰੁਪਈਆ ਖਰਚਾ ਹੋ ਚੁੱਕਾ ਜੀ।
ਤਾਂ ਹੁਣ ਅੱਗੇ ਡਾਕਟਰਾਂ ਨੇ ਕਿੰਨਾ ਖਰਚਾ ਹੋਰ ਦੱਸਿਆ?
ਡਾਕਟਰ ਜੀ ਕਰ ਰਹੇ ਨੇ ਤਿੰਨ ਲੱਖ ਰੁਪਈਆ ਹੋਰ ਮਤਲਬ ਅਰੇਂਜ ਕਰੋ।
ਤਿੰਨ ਲੱਖ ਦੀ ਹੋਰ ਲੋੜ ਹੈ ਨਾ।
ਤਿੰਨ ਲੱਖ ਰੁਪਈਆ ਹੋਰ ਅਰੇਂਜ।